ਜਿੱਥੇ ਪੂਰਾ ਭਾਰਤ ਅੱਜ ਉਨਾਸੀਵਾਂ ਆਜ਼ਾਦੀ ਦਿਵਸ ਮਨਾ ਰਿਹਾ ਹੈ, ਉੱਥੇ ਹੀ The Summer News ਦੀ ਟੀਮ ਇੱਕ ਕੋਸ਼ਿਸ਼ ਕਰ ਰਹੀ ਹੈ ਕਿ ਆਜ਼ਾਦੀ ਸਾਨੂੰ ਮਿਲੀ ਕਿਸ ਤਰ੍ਹਾਂ ਹੈ, ਆਜ਼ਾਦੀ ਤੋਂ ਬਾਅਦ ਕੀ ਸੰਘਰਸ਼ ਰਹੇ ਨੇ, ਆਜ਼ਾਦੀ ਤੋਂ ਪਹਿਲਾਂ ਕੀ ਸੰਘਰਸ਼ ਰਹੇ ਨੇ, ਉਹ ਜਾਣੂ ਕਰਵਾ ਸਕੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ। ਅਸੀਂ ਅੱਜ ਆਜ਼ਾਦੀ ਦਾ ਆਨੰਦ ਜ਼ਰੂਰ ਮਾਣਦੇ ਹਾਂ, ਮਗਰ ਆਜ਼ਾਦੀ ਦੇ ਪਿੱਛੇ ਕਈ ਸੰਘਰਸ਼ ਹੋਏ ਨੇ, ਕਈ ਕੁਰਬਾਨੀਆਂ ਹੋਈਆਂ ਨੇ। ਜੇ ਅਸੀਂ ਅੱਜ ਆਜ਼ਾਦ ਹਾਂ ਤਾਂ ਇਸ ਪਿੱਛੇ ਕਿਸੇ ਨੇ ਆਪਣਾ ਕੱਲ੍ਹ ਜ਼ਰੂਰ ਕੁਰਬਾਨ ਕੀਤਾ ਹੈ, ਇਹ ਸਾਨੂੰ ਯਾਦ ਹੋਣਾ ਚਾਹੀਦਾ। ਇਸ ਵੇਲੇ ਮੈਂ ਪੰਜਾਬ ਸਟੇਟ ਵਾਰ ਹੀਰੋਜ਼ ਮਿਊਜ਼ੀਅਮ ਦੇ ਵਿੱਚ ਮੌਜੂਦ ਹਾਂ, ਜਿਸ ਦੇ ਵਿੱਚ ਤਸਵੀਰਾਂ ਕੁਝ ਕੁ ਸਾਂਝੀਆਂ ਕਰਾਂਗੇ, ਸੰਤਾਲੀ ਵੇਲੇ ਦੀਆਂ ਯਾਦਾਂ ਕੁਝ ਕੁ ਸਾਂਝੀਆਂ ਕਰਾਂਗੇ ਕਿ ਜਿਸ ਨੂੰ ਵੇਖ ਕੇ ਤੁਸੀਂ ਵੀ ਇੱਕ ਵਾਰ ਜ਼ਰੂਰ ਕਹੋਗੇ ਕਿ ਸੰਘਰਸ਼ ਜੇਕਰ ਲੜਿਆ, ਸੰਘਰਸ਼ ਹੋਇਆ ਤਾਂ ਤਾਂ ਹੀ ਸਾਨੂੰ ਆਜ਼ਾਦੀ ਮਿਲੀ ਹੈ, ਨਹੀਂ ਤਾਂ ਆਜ਼ਾਦੀ ਸਾਨੂੰ ਕਦੇ ਨਹੀਂ ਮਿਲਣੀ ਸੀ। ਸੋ ਤਸਵੀਰ ਜਿਹੜੀ ਹੈ ਉਹ ਮੈਂ ਜ਼ਰੂਰ ਸਾਂਝੀ ਕਰ ਦੇਣਾ ਚਾਹੁੰਦਾ।
ਦੇਖੋ ਜੀ, ਅੱਜ ਪੰਦਰਾਂ ਅਗਸਤ ਦੇ ਧਿਆਨ ਦੇ ਵਿੱਚ ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ, ਬਹੁਤ ਕੁਰਬਾਨੀਆਂ ਦਿੱਤੀਆਂ ਗਈਆਂ ਸਾਡੇ। ਜਿੱਦਾਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਹੈ ਕਿ ਸਾਡੇ ਇੱਕ ਸੈਕੂਲਰ ਕੰਟਰੀ ਸੀਗਾ ਸਾਡਾ ਆਫਟਰ ਪਾਰਟੀਸ਼ਨ, ਐਂਡ ਅੱਜ ਤੱਕ ਕੁਰਬਾਨੀਆਂ ਉਦੋਂ ਦੀਆਂ ਦਿੱਤੀਆਂ ਜਾ ਰਹੀਆਂ ਸੰਤਾਲੀ, ਅਠਤਾਲੀ ਤੋਂ ਹੁਣ ਤੱਕ ਵੀ ਸਾਡੇ ਜਿਹੜੇ ਯੋਧਾ ਨੇ, ਸਾਡੇ ਜਿਹੜੇ ਜਵਾਨ ਨੇ, ਕੁਰਬਾਨੀਆਂ ਦੇ ਰਹੇ ਨੇ। ਇੰਟਰਨਲ ਕਨਫਲਿਕਟ ਹੈ ਕਸ਼ਮੀਰ ਦੇ ਵਿੱਚ। ਹੁਣ ਲੇਟੈਸਟ ਤੁਸੀਂ ਪਾਇਆ ਹੋਣਾ ਜਿਹੜਾ ਦੋ ਸਿੱਖ ਜਵਾਨ ਸਾਡੇ ਸ਼ਹੀਦ ਹੋਏ ਨੇ ਕੁਲਗਾਮ ਦੇ ਬੈਟਲ ਵਿੱਚ। ਸੋ ਉਹ ਸਭ ਜਿਹੜੀ ਸਾਡੀ ਹੈਗੀ ਆ ਕਸ਼ਮਕਸ਼ ਨਾਲ ਦੇ ਜਿਹੜੇ ਨੇਬਰਿੰਗ ਸਾਡੇ ਗੁਆਂਢੀ ਦੇਸ਼ ਉਹਨਾਂ ਨਾਲ ਚੱਲ ਰਹੀ ਆ। ਬਾਕੀ ਇਸ ਗੈਲਰੀ ਜਿਹੜਾ ਸਾਡਾ ਵਾਰ ਮੈਮੋਰੀਅਲ ਇਸ ਉਦੇਸ਼ ਨਾਲ ਬਣਾਇਆ ਗਿਆ ਸੀਗਾ ਕਿ ਯੰਗਰ ਜਨਰੇਸ਼ਨ ਅਸੀਂ ਮੋਟੀਵੇਟ ਕਰ ਸਕੀਏ। ਜਿੱਦਾਂ ਪਹਿਲਾਂ ਸਾਡਾ ਸਿੱਖੀਜ਼ਮ ਤੋਂ ਸ਼ੁਰੂ ਹੋਇਆ, ਸਿੱਖੀਜ਼ਮ ਯੋਧਾ ਕੀ ਸਾਡੇ ਵੈਪਨ ਸੀਗੇ, ਕਿੱਦਾਂ ਸਾਨੂੰ ਦੱਸਿਆ ਗਿਆ ਕਿ ਸੁੱਖ ਸ਼ਾਂਤੀ ਨਾਲ ਰਹਿਣਾ, ਸੈਕੂਲਰ ਰਹਿਣਾ, ਫਿਰ ਜੇ ਜ਼ਰੂਰਤ ਪਵੇ ਤੇ ਹਥਿਆਰ ਚੁੱਕਣੇ ਆ। ਜਿੱਦਾਂ ਸਾਡਾ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ, ਚੂਕਾ ਰਾਜ ਸ਼ਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਚ ਜਾ ਬਾਸ਼ਮ ਸ਼ੀਰ ਦਸਤ, ਠੀਕ ਹੈ। ਸੋ ਸਾਡਾ ਬੇਸਿਕ ਪ੍ਰਿੰਸੀਪਲ ਉਹੀ ਨੇ। ਸੋ ਉਸ ਤੋਂ ਬਾਅਦ ਜਿਹੜਾ ਇੱਥੇ ਹੈਗਾ ਬਾਹਠ, ਜਿਹੜਾ ਤੁਸੀਂ ਦੇਖਿਆ ਹੋਣਾ ਸੰਤਾਲੀ, ਅਠਤਾਲੀ ਜਿੱਥੇ ਅਸੀਂ ਖੜ੍ਹੇ ਹਾਂ, ਇੱਥੋਂ ਪਾਕਿਸਤਾਨ ਹਿੰਦੁਸਤਾਨ ਦੀ ਵੰਡ ਹੋਈ। ਉਸ ਤੋਂ ਬਾਅਦ ਸੰਤਾਲੀ ਦੇ ਵਿੱਚ ਅਗਰੈਸ਼ਨ ਹੋਈ ਜਿਹੜਾ ਉਹਨਾਂ ਨੇ ਕੀਤੀ ਆ, ਉਹ ਵੀ ਪਾਕਿਸਤਾਨੀ ਫੌਜੀਆਂ ਨੇ ਮਿਲ ਕੇ। ਉਸ ਤੋਂ ਬਾਅਦ ਸਾਡਾ ਜਿਹੜਾ ਵਾਰ ਮੈਮੋਰੀਅਲ ਕਵਰ ਕਰਦਾ ਬਾਹਠ ਦੀ ਗੈਲਰੀ, ਇਕੱਤਰ, ਪੈਂਹਠ ਤੇ ਕਾਰਗਿਲ ਕਾਰਗਿਲ ਦਾ। ਸੋ ਇਹ ਸਾਰਾ ਦਰਸਾਉਂਦਾ ਇਹਨਾਂ ਨੂੰ ਇੱਕ ਤਰ੍ਹਾਂ ਇਸ ਬੜੇ ਸਿਸਟਮੈਟਿਕ ਬਣਾਇਆ ਗਿਆ ਮਾਡਰਨ ਯੁੱਗ ਨਾਲ। ਅੱਗੇ ਹੁਣ ਲੋੜ ਪਊਗੀ ਜਿਹੜੀਆਂ ਸਾਡਾ ਨੌ ਨੰਬਰ ਗੈਲਰੀ ਹੈ ਜਿਹੜੀ ਹੁਣ ਬਣਨੀ ਅੱਗੇ, ਉਹਦੇ ਵਿੱਚ ਹੁਣ ਮਾਡਰਨ ਵਾਰਫੇਅਰ ਹੈ, ਕਿਸ ਤਰ੍ਹਾਂ ਸਾਡਾ ਆਹ ਦੀ ਲੜਾਈ ਲੜੀ ਆ, ਉਹ ਵੀ ਇਹ 'ਚ ਕਵਰ ਕੀਤਾ ਜਾਏਗਾ।
ਠੀਕ ਹੈ ਸਰ, ਅੱਜ ਦੇ ਦਿਹਾੜੇ ਨੂੰ ਲੋਕ ਕਿੱਦਾਂ ਮਨਾਉਣ, ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਲੋਕ ਸਮਝਦੇ ਨੇ ਕਿ ਛੁੱਟੀ ਦਾ ਦਿਨ ਹੈ ਕਿ ਇਹਨੂੰ ਅਸੀਂ ਇੰਜੋਏ ਕਰਨਾ ਬਸ, ਪਰ ਇਸ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਨੇ।
ਮੈਂ ਤਾਂ ਜੀ ਇਹ ਸਮਝਦਾ ਹਾਂ ਕਿ ਪਹਿਲਾਂ ਸਾਡੇ ਟਾਈਮ ਸਕੂਲ ਦੇ ਵਿੱਚ ਕੀ ਹੁੰਦਾ ਸੀ ਕਿ ਛੁੱਟੀ ਨਹੀਂ ਹੁੰਦੀ ਸੀ ਪੰਦਰਾਂ ਅਗਸਤ। ਹੁਣ ਤਾਂ ਟੀਚਰ ਵੀ ਚਾਹੁੰਦੇ ਨੇ, ਸਟੂਡੈਂਟ ਵੀ ਚਾਹੁੰਦੇ ਨੇ ਫਲਾਈਂਗ ਦਿਨ ਦੀ ਛੁੱਟੀ ਹੋਏ। ਪੰਦਰਾਂ ਅਗਸਤ ਵਾਲੇ ਦਿਨ ਤੇ ਛੱਬੀ ਜਨਵਰੀ ਵਾਲੇ ਦਿਨ, ਖਾਸ ਕਰਕੇ ਪੰਦਰਾਂ ਅਗਸਤ ਵਾਲੇ ਦਿਨ, ਮੈਂ ਸਮਝਦਾ ਕਿ ਲਾਜ਼ਮੀ ਹਰ ਸਕੂਲ ਦੋ ਘੰਟੇ ਲਈ ਲੱਗਣਾ ਚਾਹੀਦਾ। ਫਲੈਗ, ਨੈਸ਼ਨਲ ਤਿਰੰਗਾ, ਫਲੈਗ ਹੋਸਟਿੰਗ ਹੋਣੀ ਚਾਹੀਦੀ ਹੈ, ਸਵੀਟਸ ਵੰਡੀਆਂ ਜਾਣੀਆਂ ਚਾਹੀਦੀਆਂ। ਹਰ ਸਕੂਲ ਤੋਂ ਦੀਆਂ ਕਲਾਸ ਤੋਂ ਕੁਝ ਨਾ ਕੁਝ ਜਿਹੜਾ ਆ ਸਟੂਡੈਂਟਸ ਦੀ ਕੰਟਰੀਬਿਊਸ਼ਨ ਹੋਣੀ ਚਾਹੀਦੀ, ਟੀਚਰਸ ਹੋਣੇ ਚਾਹੀਦੇ ਨੇ। ਡੇਢ ਦੋ ਘੰਟੇ ਦਾ ਪ੍ਰੋਗਰਾਮ ਰੱਖਿਆ ਜਾਣਾ ਚਾਹੀਦਾ, ਜਿਹਦੇ ਵਿੱਚ ਸਕੂਲ ਅਥਾਰਟੀਜ਼ ਨੂੰ ਡਿਪਿਕਟ ਕਰਨਾ ਚਾਹੀਦਾ ਛੋਟਾ ਛੋਟਾ ਕਲਿੱਪਿੰਗਸ ਦੀ ਮਦਦ ਲੈ ਕੇ ਕਿ ਸੰਤਾਲੀ ਦੀ ਲੜਾਈ ਇੱਦਾਂ ਸੀਗੀ, ਇੱਦਾਂ ਇੱਦਾਂ ਹੋਇਆ। ਦੋ ਘੰਟੇ ਵਿੱਚ ਉਹਨਾਂ ਨੂੰ ਇੱਕ ਇਤਿਹਾਸ ਦਿੱਤਾ ਜਾਏ, ਜੋ ਕਿ ਨਹੀਂ ਹੋ ਰਿਹਾ। ਉਹ ਮੈਂ ਖਿਆਲ ਬਹੁਤ ਜ਼ਰੂਰੀ ਹੈ। ਉਹ ਸਾਡੀ ਸਰਕਾਰ ਨੂੰ ਚਾਹੀਦਾ ਕਿ ਇਹ ਚੀਜ਼ਾਂ ਜ਼ਰੂਰ ਕਰਨ, ਕਿਉਂਕਿ ਜਿੱਦਾਂ ਤੁਸੀਂ ਜ਼ਿਕਰ ਕੀਤਾ ਛੁੱਟੀ ਹੋ ਗਈ, ਹੁਣ ਬੱਚੇ ਨੂੰ ਪੰਦਰਾਂ ਅਗਸਤ ਸਿਰਫ ਛੁੱਟੀ ਨਾ, ਉਹਦੀ ਮੈਂਟੈਲਿਟੀ ਪੰਦਰਾਂ ਅਗਸਤ ਛੁੱਟੀ ਹੈ, ਉਹ ਛੁੱਟੀ ਕਿਉਂ ਉਹਨੂੰ ਨਹੀਂ ਪਤਾ, ਐਂਡ ਅੱਸੀ ਪਰਸੈਂਟ ਉਹ ਟੀਵੀ ਤੇ ਪਰੇਡ ਵੀ ਨਹੀਂ ਦੇਖਦਾ ਹੋਊਗਾ। ਸੋ ਉਹ ਮੋਟੀਵੇਸ਼ਨ ਜਿਹੜੀ ਆ ਨਹੀਂ ਰਹੀ, ਇਸ ਕਰਕੇ ਸਕੂਲ ਖੁੱਲ੍ਹਣੇ ਉਸ ਦਿਨ ਲਾਜ਼ਮੀ ਹੈ।